ਨੇ ਇਹ ਪ੍ਰਬੰਧਕੀ ਕਾਰਨ ਕੀ ਰਿਹਾ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣਾ ਕਈ ਪਤਾ ਨਹੀਂ ਮੇਰੇ ਜੀ ਕੇ ਤਾਂ ਹੋਇਆ ਨਹੀਂ ਤਾਂ ਹੋਏ ਜਿੱਦਾਂ ਦਿਖਾਇਆ ਦੱਕਾ ਤੇ ਨਾ ਸਮਾ। ਨੇ ਦੂਜੇ ਤੁਹਾਡੇ ਨਾਲ ਬੀਬੀ ਜਗੀਰਪੁਰ ਜੀ ਨਾਲ ਗੱਲ ਹੋਈ ਜੀ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਇਹ ਮੈਂ। ਉਹ ਵਾਲਾ ਕਾ ਲਾ ਕੇ ਤੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਤੁਸੀਂ ਸਭ ਜੀ ਸੁਣਿਆ ਕਿ ਇਹ ਕਿਹੋ ਜੀ ਸ਼ਬਦਾਬਲੀ ਸੀ ਹੈਗਾ ਜੀ ਰਿਗਾਰਡਿੰਗ ਸ਼੍ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ अर्जंदर सिंह धामी जी ने बीबी जागीर कौर जी के खिलाफ जिस तरह की शब्दवादिता बत्ती गई है बहुत ही नीचे पडर दी बीबी जागीर कौर जो कि एक सियासी पार्टी ਨੂੰ ਸੰਬੰਧਿਤ ਰੱਖਦੇ ਨੇ एसजीपीसी ਦੇ ਪ੍ਰਧਾਨ ਵੀ ਰਹ ਚੁੱਕੇ ਨੇ ਉਹਨਾਂ ਦੇ ਬਾਰੇ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਜਿਹੜੀ ਬਹੁਤ ਹੀ ਅਪੱਤੀਜਨਕ ਹੈ ਮੈਲਾ ਕਮਿਸ਼ਨ ਦੀ ਤਰਫ ਤੋਂ ਅਸੀਂ ਇਸ ਤੇ ਬਹੁਤ ਹੀ ਜ਼ਿਆਦਾ ਸਖਤ ਨਰਾਜ਼ਗੀ ਦਿਖਾਉਂਦੇ ਇਹ ਕੱਲਾ ਇੱਕ ਵਿਅਕਤੀਗਤ ਕੱਲਾ ਬੀਬੀ ਜਗੀਰ ਕੌਰ ਜੀ ਦੇ ਉੱਤੇ ਸੰਬੰਧਿਤ ਹੀ ਨਹੀਂ ਬਲਕਿ ਸਮੁੱਚੀ ਨਾਰੀ ਜਿਹੜੀ ਹੈ ਗਿਆ ਪੰਜਾਬ ਦੀ ਔਰਤਾਂ ਇਹ ਸਾਡਾ ਜਿਹੜਾ ਉਹਨਾਂ ਦਾ ਧਾਮੀ ਸਾਹਿਬ ਦਾ ਬਿਆਨ ਸੀਗਾ ਇਹ ਪੂਰੇ ਦੇਸ਼ ਭਰ ਵਿੱਚ ਬੈਠੇ ਸਿੱਖ ਕੌਮ ਜਿਹੜੀ ਹੈ ਉਹਨਾਂ ਨੂੰ ਸ਼ਰਮ ਨਾ ਕੀਤਾ ਇਸ ਤਰ੍ਹਾਂ ਦੀ ਸਾਨੂੰ ਉਹਨਾਂ ਦੇ ਕੋਲੋਂ ਬਿਲਕੁਲ ਉਮੀਦ ਨਹੀਂ ਸੀ ਧਾਮੀ ਜੀ ਜੇ ਕਿ ਇਹੋ ਜੀ ਇਸਤੇਮਾਲ ਕਰਨਗੇ ਜਿਹੜੀ ਕਿ ਵੀਡੀਓ ਮੇਰੇ ਖਿਆਲ ਸਭ ਨੇ ਦੇਖੀ ਹੋਏਗੀ ਸਭ ਨੇ ਬਿਆਨ ਵੀ ਸੁਣਿਆ ਹੋਏਗਾ لیکن میں پھر بھی ਤੁਹਾਡੇ ਲਈ ایک ਵਾਰੀ ضرور ਉਹ ویڈیو ਚਲਾਉਣਾ ਚਾਹਨੀ ਹਾਂ ਤਾਂ ਕਿ ਜਿਸ ਨੇ ਨਹੀਂ ਸੁਣਿਆ ਜਾਂ ਨਹੀਂ ਦੇਖਿਆ ਉਹ ضرور ਸਮਝਣ ਕਿ ਇਹੋ ਜੀ ਜਿਹੜੀ ਸਰਤਾਵਲੀ ਹੈ ਇਹ ਔਰਤਾਂ ਦੇ ਲਈ ਇੱਕ ਕਿੰਨੀ ਮਾੜੀ ਤੇ ਇੱਕ ਨੀਚੀ ਨੀਤੀ ਜਿਹੜੀ ਹੈ ਸੋਚ ਜਿਹੜੀ ਹੈ ਉਹ ਦਰਸਾਉਂਦੀ ਹੈ ਇਸ ਚੀਜ਼ ਨੂੰ ਇੱਕ ਨੂੰ ਮੈਂ ਤੁਹਾਨੂੰ ਸਭ ਨੂੰ ਇਹ ਚੀਜ਼ ਦਿਖਾਣੀ ਹੈ ਜਥੇਦਾਰ ਸਰਬਾਨ ਨੇ ਤਿੰਨ ਦਿਨਾਂ ਦਾ ਦਿੱਤਾ ਸੀ ਤੇ ਤਿੰਨ ਦਿਨਾਂ ਦੇ ਅਨੁਸਾਰ ਅੰਦਰ ਅੰਦਰ ਸਹੀ ਤੇ ਪ੍ਰਮਾਣ ਕੀਤਾ ਜਾਣ ਉਹ 보다 ਅਸੀਂ ਜੇ ਨਾ ਮੈਂ ਉਹ ਕਹਿੰਦੇ ਨਾ ਬਾਅਦ ਪੰਜਾਂ ਧਕਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਇਹ ਹੁੰਦਾ ਅਜ ਤੱਕ ਇੱਥੇ ਹੁਕਮਨਾਮੇ ਤੋਂ ਸੂਰਬੋਹੀ ਜੀ ਕੱਲਾ ਕੱਲਾ ਜਥੇਦਾਰ ਕਰਦਾ ਰਿਹਾ ਇਹ ਤਾਂ ਚਾਰ ਪੀੜੀਆਂ ਬਾਉਂਡ ਬਣਾ ਲਈ ਜਾ ਅੱਛਾ ਜੀ ਜਥੇਦਾਰ ਕਹਿੰਦੇ ਹਾਲਤ ਨੇ ਉਹ ਹਰ ਕਾਗਜ਼ਾਂ ਵੀ ਆ ਬਹੁਤ سارے ਨਾਮ ਨੇ ਕੰਡੇ ਜਿਹੜਾ ਕਰੀ ਨਹੀਂ ਰਹਾ ਆਪੇ ਕਾਤਾ ਲਿਆ ਜੀ ਜਿਹੜਾ ਹੁਣ ਆਪਾਂ ਪੰਜਾਂ ਦੇ ਬਣਾ ਲਈਏ ਪਰ ਉਹਨੇ ਲੈ ਕੇ ਕਾਰ ਕਰ ਸਕੋ ਨਹੀਂ ਇਹ ਪ੍ਰਧਾਨ ਦੀ ਕਾਰਨ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣਾ ਕਈ ਦੇਖੋਦਾ ਨਹੀਂ ਮੇਰੇ ਜੀ ਕੇ ਤਾਂ ਹੋਇਆ ਨਹੀਂ ਤਾਂ ਹੁਣ ਇਹ ਜਿਹੇ ਦਿਨ ਲਖਾਇਆ ਤਾਂ ਕਦੇ ਨਹੀਂ ਸਮਾਂ ਨਹੀਂ ਨਹੀਂ ਦੂਜੇ ਤੁਹਾਡੇ ਨਾਲ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋਈ ਜੀ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਉਹ ਕਹਿੰਦੇ ਕਾਰਨੀ ਕੁਰਸੀ ਆਪੀ ਸਾਡੇ ਨਾਲ ਕਾ ਲਾ ਕੇ ਉਹਨਾਂ ਦੇ ਵਧੀਆ ਗੱਲਾਂ ਮਾਣਦੇ ਕੋਈ ਤੁਸੀਂ ਸਭ ਇਹ ਸੁਣਿਆ ਕਿ ਇਹ ਕਿਹੋ ਜੀ ਸ਼ਬਦਾਬਲੀ ਸੀ ਇਹੋ ਜਿਹਾ ਬੋਲਣਾ ਸਮੂਚੀ ਸਿੱਖ ਕੌਮ ਨੂੰ ਸਾਰੇ ਪੰਜਾਬੀਆਂ ਨੂੰ ਤੇ ਸਾਡੇ ਪੰਜਾਬ ਦਾ ਇਹ ਜਿਹੜਾ ਸਿਰ ਨੀਵਾ ਹੋਇਆ ਇਸ ਚੀਜ਼ ਦੇ ਨਾਲ ਸਾਡੇ ਗੁਰੂ ਸਹਿਬਾਨਾਂ ਨੇ ਔਰਤ ਨੂੰ ਸਮਾਜ ਦੇ ਅੰਦਰ ਇੱਕ ਬਹੁਤ ਹੀ ਉੱਚਾ ਦਰਜਾ ਦਿੱਤਾ ਹੈ ਗੁਰੂ ਸਹਿਬਾਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤੇ ਇਹ ਵੀ ਕਿਹਾ ਆ ਸੋ ਕਿਉ ਮੰਦਾ ਆਖੀ ਜਿਤ ਜੰਮੇ ਜਾਨ ਜਿਤ ਜੰਮੇ ਰਾਜਾ ਇਹੋ ਜਿਹੜੀ ਸਾਡੀ ਇੱਜ਼ਤ ਜਿਹੜੀ ਔਰਤ ਸਮਾਜ ਦੇ ਅੰਦਰ ਉੱਚੀ ਹੈ ਔਰ ਉਹੀ ਜਿਹੜੀ ਇੱਜ਼ਤ ਹੈ ਇਹਨਾਂ ਨੇ ਪੂਰੀ ਤਰਾਰ-ਤਾਰ ਕਰ ਦਿੱਤੀ ਇਹੋ ਜੇ ਸ਼ਬਦ ਬੋਲ ਕੇ ਤੁਸੀਂ ਇੱਕ ਐਸੇ ਜਗ੍ਹਾ ਤੇ ਬੈਠੇ ਹੋ ਐਸੇ ਇੱਕ ਔਦੇ ਤੇ ਬੈਠੇ ਹੋ ਜਿੱਥੇ ਕਿ ਇੱਕ ਸ਼ਬਦ ਵੀ ਜਦੋਂ ਪ੍ਰਧਾਨ ਸਾਹਿਬ ਦਾ ਬੋਲਿਆ ਹੋਇਆ ਜਾਂ ਉਹਨਾਂ ਦੀ ਕੋਈ ਸਟੇਟਮੈਂਟ ਜਿਹੜੀ ਹੈ ਉਹ ਜਾਰੀ ਕੀਤੀ ਹੋਈ ਹਰ ਸਿੱਖ ਹਰ ਪੰਜਾਬੀ ਚਾਹੇ ਦੇਸ਼ 'ਚ ਚਾਹੇ ਵਿਦੇਸ਼ 'ਚ ਬਹੁਤ ਆਦਰ ਤੇ ਸਤਕਾਰ ਨਾਲ ਸੁਣਦਾ ਹੈ ਲੇਕਿਨ ਉਹ ਵੀ ਆਦਰ ਸਰਕਾਰ ਸਰਕਾਰ ਜਿਹੜਾ ਹੈ ਇਹ ਅੱਜ ਪ੍ਰਧਾਨ ਸਾਹਿਬ ਨੇ ਬਿਲਕੁਲ ਹੀ ਜ਼ਮੀਨ ਤੇ ਗਿra ਦਿੱਤਾ ਜੋ ਤੁਸੀਂ ਅਗਰ ਇਹ ਜੇ ਸ਼ਬਦ ਗੋਲ ਕੇ ਅਗਰ ਫੇਰ ਵੀ ਉਸ ਕੁਰਸੀ ਦੇ ਬਰਜਮਾਨ ਹੋ ਜਿਨ੍ਹਾਂ ਨੇ ਕਿ ਸਾਡੇ ਗੁਰੂ ਸਹਿਬਾਨਾਂ ਦੀ ਇੱਜ਼ਤ ਨਹੀਂ ਕੀਤੀ ਉਹਨਾਂ ਦੇ ਬਚਨਾਂ ਦੀ ਇੱਜ਼ਤ ਨਹੀਂ ਕੀਤੀ ਉਹਨਾਂ ਦੇ ਕਤਨ ਤੇ ਨਹੀਂ ਚੱਲੇ ਤੇ ਤੁਸੀਂ ਐਸਜੀਪੀਸੀ ਇਹ ਸੀਟ ਦੇ ਉੱਤੇ ਬੈਠਣ ਦੇ ਲਾਇਕ ਵੀ ਨਹੀਂ ਮੇਰੀ ਅਪੀਲ ਹੈ ਇਸ ਪੂਰੀ ਕਮੇਟੀ ਨੂੰ ਐਸਜੀਪੀਸੀ ਇਸ ਦੀ ਕਮੇਟੀ ਨੂੰ ਕਿ ਇਸ ਦੇ ਉੱਤੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਣਾ ਚਾਹੀਦਾ ਔਰ ਅਸੀਂ ਆਪਣਾ ਇੱਕ ਸੋਮੋਟੋ ਵੀ ਉਹਨਾਂ ਨੂੰ ਜਾਰੀ ਕੀਤਾ ਉਹਨਾਂ ਨੂੰ ਕਿਹਾ ਹੈ ਕਿ 4 ਦਿਨ ਦੇ ਅੰਦਰ ਅੰਦਰ ਉਹ ਇਸ ਦਾ ਜਵਾਬ ਦੇਣ ਔਰ ਜਿਹੜਾ ਇੱਥੇ ਕਮਿਸ਼ਨ ਆਫਿਸ ਦੇ ਅੰਦਰ ਆ ਕੇ ਜ਼ਰੂਰ ਤਲਬ ਕੋ